ਕੋਈ ਡਿੱਕਾ ਨਹੀਂ, ਚਲਾ ਦੋ ਗੋਲੀਆਂ, ਜੱਜ ਚੜਾ ਦੋ, ਕਰ ਦੋ।
ਰਫਲਾਂ ਰੁਫਲਾਂ ਚੱਕ ਕੇ ਕਿੱਥੇ ਸਾਂਭੇ ਹੋਈਆਂ? ਉਹੀ ਤਾਂ ਗੱਲ ਹੈ ਯਾਰ।
ਓਏ ਆ ਜਾਓ ਫਿਰ ਯਾਰ।
ਰੋਜ਼ ਆਉਂਦਾ, ਰੋਜ਼ ਕੰਮ ਕਰਦੇ ਨਾ ਕਰ ਦਿੰਦੇ।
ਆਪਾਂ ਚਲੋ ਜੀ ਉਧਰ, ਚਲੋ ਜਿੱਧਰ ਡਰੋਨ ਚੱਲਦਾ, ਚਲੋ ਜੀ ਉਧਰ, ਚਲੋ ਯਾਰ, ਗੋਲੀਆਂ ਮਾਰੋ ਯਾਰ।
ਕਿਸਾਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਤਿੱਖੀ ਬਹਿਸ ਵੀ ਕਿਸਾਨਾਂ ਤੇ ਪੁਲਿਸ ਵਿਚਾਲੇ ਹੁੰਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਇਹ ਜ਼ਮੀਨੀ ਵਿਵਾਦ ਚੱਲ ਰਿਹਾ ਹੈ। ਅੱਜ ਫਿਰ ਸਵੇਰੇ ਸਵੇਰੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋ ਜਾਂਦੇ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ, ਤੁਸੀਂ ਹਰ ਰੋਜ਼ ਸਾਨੂੰ ਪਰੇਸ਼ਾਨ ਕਰਦੇ ਹੋ, ਤੁਸੀਂ ਹਰ ਰੋਜ਼ ਇਸ ਤਰੀਕੇ ਦੇ ਨਾਲ ਸਾਡੇ ਤੇ ਕਾਰਵਾਈਆਂ ਕਰਦੇ ਹੋ, ਇੱਕ ਵਾਰ ਹੀ ਨਿਬੇੜਾ ਕਰ ਦਿਓ। ਤਾਂ ਕਿਸ ਤਰੀਕੇ ਦੇ ਨਾਲ ਮਾਹੌਲ ਭਖ ਜਾਂਦਾ, ਕਿਸ ਤਰੀਕੇ ਦੇ ਨਾਲ ADC ਜੋ bathinda ਨੇ ਉਹ ਵੀ ਮੌਕੇ ਤੇ ਮੌਜੂਦ ਹੁੰਦੇ ਨੇ, ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਕੱਲ੍ਹ ਵੀ ਕਿਸਾਨਾਂ ਤੇ ਪੁਲਿਸ ਵਿਚਾਲੇ ਬਹਿਸ ਹੋਈ ਸੀ। ਤਾਂ ਕਿਹਾ ਜਾ ਰਿਹਾ ਕਿ ਜਬਰੀ ਡਰੋਨ ਮੈਪਿੰਗ ਕੀਤੀ ਜਾ ਰਹੀ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਮਾਹੌਲ ਇੰਨਾ ਭਖ ਗਿਆ, ਹੰਗਾਮਾ ਇੰਨਾ ਹੁੰਦਾ ਹੈ ਕਿ ਪ੍ਰਸ਼ਾਸਨ ਨੂੰ ਥੋੜੇ ਸਮੇਂ ਦੇ ਲਈ ਜੋ ਡਰੋਨ ਮੈਪਿੰਗ ਦੇ ਲਈ ਆਏ ਸੀ ਉਹਨਾਂ ਨੂੰ ਇਹ ਕਾਰਵਾਈ ਮੁਲਤਵੀ ਕਰਨੀ ਪਈ। ਤਾਂ ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਪੁਲਿਸ ਤੇ ਕਿਸਾਨ ਨਜ਼ਰ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਜੋ ਪੁਲਿਸ ਪ੍ਰਸ਼ਾਸਨ ਹੈ ਉੱਥੇ ਪਹੁੰਚਿਆ ਹੋਇਆ ਹੈ। ਤਾਂ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਪੁਲਿਸ ਦਾ ਤੇ ਲੰਬੇ ਸਮੇਂ ਤੋਂ ਇਹ ਜ਼ਮੀਨੀ ਵਿਵਾਦ ਚੱਲ ਰਿਹਾ ਹੈ, ਜਿੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜ਼ਬਰਦਸਤੀ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਬਰਦਸਤੀ ਕਿਸਾਨ ਵਿਰੋਧੀ ਨੀਤੀਆਂ ਲਿਆਈਆਂ ਜਾ ਰਹੀਆਂ ਨੇ। ਤੇ ਅੱਜ ਵੀ ਜਦੋਂ ਦਿਨ ਚੜ੍ਹਦੇ ਹੀ ਖੇਤਾਂ ਦੇ ਵਿੱਚ ਪੁਲਿਸ ਪਹੁੰਚਦੀ ਆ ਤਾਂ ਕਿਸਾਨ ਵੀ ਉੱਥੇ ਪਹੁੰਚਦੇ ਨੇ, ਜਿਸ ਤੋਂ ਬਾਅਦ ਇਹ ਪੂਰਾ ਹੰਗਾਮਾ ਹੁੰਦਾ ਹੈ। ਤਾਂ ਹੰਗਾਮੇ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ bathinda ਦੇ ਪਿੰਡ ਜਿਉਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੜਕਸਾਰ ਪੁਲਿਸ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਜਦੋਂ ਪੁਲਿਸ ਉੱਥੇ ਪਹੁੰਚੀ, ਪ੍ਰਸ਼ਾਸਨ ਪਹੁੰਚਿਆ ਤਾਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਅਸੀਂ ਡਰੋਨ ਰਾਹੀਂ ਇਹ ਜੋ ਮੁਰੱਬੇ ਬੰਦੀ ਹੈ ਇਸ ਨੂੰ ਹੋਣ ਨਹੀਂ ਦੇਵਾਂਗੇ। ਤਾਂ ਕਿਸ ਤਰੀਕੇ ਦੇ ਨਾਲ ਪੂਰਾ ਹੰਗਾਮਾ ਹੋਇਆ, ਮੇਰੇ ਸਹਿਯੋਗੀ ਮਨੀਸ਼ ਜੁੜ ਚੁੱਕੇ ਨੇ। ਮਨੀਸ਼, ਸਵੇਰੇ ਸਵੇਰੇ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ, ਕੀ ਪੂਰਾ ਵਿਵਾਦ ਹੈ ਤੇ ਹੁਣ ਕੀ ਹਾਲਾਤ ਨੇ?
ਬਿਲਕੁਲ ਦੀਪਾਂਸ਼ੂ, ਦੇਖੋ ਇਹ ਅੱਜ ਦਾ ਮਸਲਾ ਨਹੀਂ, ਪਿਛਲੇ ਕਾਫੀ ਲੰਮੇ ਸਮੇਂ ਤੋਂ ਪਿੰਡ ਜਿਉਂਦ ਵਿਖੇ ਪੁਲਿਸ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੁੰਦੇ ਆਏ ਨੇ। ਇਸ ਤੋਂ ਪਹਿਲਾਂ ਵੀ ਕਈ ਵਾਰ ਪੁਲਿਸ ਪ੍ਰਸ਼ਾਸਨ ਆਹਮੋ ਸਾਹਮਣੇ ਹੋਏ ਨੇ, ਇੱਥੋਂ ਤੱਕ ਕਿ ਦੋਵੇਂ ਧਿਰਾਂ ਵਿੱਚ ਹੱਥੋਂ ਪਾਈ ਤੱਕ ਹੋਈ ਹੈ, ਜਿਸ ਵਿੱਚ ਕਈ ਕਿਸਾਨ ਵੀ ਜ਼ਖਮੀ ਹੋਏ ਨੇ ਤੇ ਪੁਲਿਸ ਮੁਲਾਜ਼ਮ ਵੀ। ਇਸ ਮਾਮਲੇ ਵਿੱਚ ਪੁਲਿਸ ਨੇ ਪਿਛਲੇ ਸਮੇਂ ਵਿੱਚ ਕਈ ਮਾਮਲੇ ਵੀ ਦਰਜ ਕੀਤੇ ਨੇ। ਬੀਤੇ ਦਿਨ ਵੀ ਕਿਸਾਨ ਆਗੂ ਅਤੇ bathinda ਦੇ ADC Poonam Singh ਆ ਜਿਹੜੇ ਉਹ ਆਹਮੋ ਸਾਹਮਣੇ ਹੋਏ ਨੇ। ਕਾਫੀ ਉਹਨਾਂ 'ਚ ਤਿੱਖੀ ਬਹਿਸ ਆ ਜਿਹੜੀ ਦੇਖਣ ਨੂੰ ਮਿਲੀ ਹੈ ਤੇ ਅੱਜ ਵੀ ਸਵੇਰ ਤੋਂ ਹੀ ਪੁਲਿਸ ਨੇ ਪਿੰਡ ਜਿਉਂਦ ਦੀ ਇਸ ਜ਼ਮੀਨ ਨੂੰ ਪੁਲਿਸ ਛਾਉਣੀ ਵਿੱਚ ਤਬਦੀਲ ਕੀਤਾ ਹੋਇਆ ਸੀ ਤੇ ਉਧਰੋਂ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਨੇ ਨੇ ਉਹ ਵੱਡੀ ਗਿਣਤੀ ਵਿੱਚ ਇੱਥੇ ਪੁੱਜੇ ਹੋਏ ਨੇ ਤੇ ਦੋਵੇਂ ਧਿਰਾਂ ਵਿੱਚ ਇਹ ਜਿਹੜੀ ਤਲਖੀ ਵੀ ਦੇਖਣ ਨੂੰ ਮਿਲੀ ਹੈ, ਕਿਉਂਕਿ ਪ੍ਰਸ਼ਾਸਨ ਆ ਜਿਹੜੀ ਡਰੋਨ ਰਾਹੀਂ ਮੁਰੱਬੇਬੰਦੀ ਕਰਨਾ ਚਾਹੁੰਦਾ, ਪਰ ਕਿਸਾਨ ਇਸ ਮੁਰੱਬੇਬੰਦੀ ਦੇ ਉਲਟ ਨੇ, ਇਸ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਜੋ ਜ਼ਮੀਨ ਮਾਲਕ ਨੇ ਉਹ ਇੱਥੇ ਕਬਜ਼ਾ ਕਰਨਾ ਚਾਹੁੰਦੇ ਨੇ, ਪਰ ਕਾਸ਼ਤਕਾਰ ਨੇ ਉਹ ਆਪਣਾ ਜ਼ਮੀਨ ਦੇ ਉੱਤੇ ਆਪਣਾ ਆਪਣਾ ਹੱਕ ਜਮਾ ਰਹੇ ਨੇ। ਇਹਨਾਂ ਕਾਸ਼ਤਕਾਰਾਂ ਦੇ ਹੱਕ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿਹੜੀ ਉਹ ਉਤਰੀ ਹੋਈ ਹੈਗੀ ਹੈ ਜੀ।
ਤਾਂ ਬਿਲਕੁਲ ਮਨੀਸ਼, ਇਸ ਵੇਲੇ ਮਾਹੌਲ ਕੀ ਹੈ ਕਿ ਤਲਖੀ ਤੋਂ ਬਾਅਦ ਹੁਣ ਦੋਵਾਂ ਧਿਰਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕਿਸਾਨ ਮੀਟਿੰਗ ਲਈ ਅੱਗੇ ਆਏ ਹੈ, ਪ੍ਰਸ਼ਾਸਨ ਦੇ ਵੱਲੋਂ ਹੁਣ ਮੀਟਿੰਗ ਦਾ ਕੋਈ ਇਨਵੀਟੇਸ਼ਨ ਦਿੱਤਾ ਗਿਆ, ਮਾਹੌਲ ਕੀ ਹੈ ਇਸ ਵੇਲੇ?
ਬਿਲਕੁਲ ਦੇਖੋ, ਸਵੇਰੇ ਜਿਹੜਾ ਤਣਾਅਪੂਰਨ ਸਾਹਮਣੇ ਨੇ, ਉਸ ਤੋਂ ਬਾਅਦ ਕਿਸਾਨ ਆਗੂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ 'ਚ ਗੱਲਬਾਤ ਹੋਈ ਹੈ ਤੇ ਮੀਟਿੰਗ ਆ ਜਿਹੜੀ ਕੀਤੀ ਜਾ ਰਹੀ ਹੈ। ਜਲਦੀ ਹੀ ਇਹਨਾਂ ਦੋਵਾਂ ਧਿਰਾਂ ਵਿੱਚ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਆਖਿਰਕਾਰ ਮੀਟਿੰਗ 'ਚ ਕੋਈ ਸਿੱਟਾ ਨਿਕਲਦਾ ਜਾਂ ਇਸ ਤਰ੍ਹਾਂ ਤਣਾਅ ਦੀ ਸਥਿਤੀ ਹੈ ਜਿਹੜੀ ਰਹਿੰਦੀ ਹੈਗੀ ਹੈ ਜੀ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਮਨੀਸ਼। ਤਾਂ ਮਨੀਸ਼ ਨੇ ਦੱਸਿਆ ਕਿ ਪਹਿਲਾਂ ਵੀ ਕਿਸਾਨ ਤੇ ਪੁਲਿਸ ਆਹਮੋ ਸਾਹਮਣੇ ਹੋ ਚੁੱਕੇ ਨੇ। ਪ੍ਰਸ਼ਾਸਨ ਦੇ ਵੱਲੋਂ ਜੋ ਡਰੋਨ ਰਾਹੀਂ ਮੁਰੱਬੇਬੰਦੀ ਕੀਤੀ ਜਾ ਰਹੀ ਸੀ, ਇਸ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਜਦੋਂ ਅੱਜ ਸਵੇਰੇ ਸਵੇਰੇ ਪੁਲਿਸ ਦੀਆਂ ਟੀਮਾਂ, ਪ੍ਰਸ਼ਾਸਨ ਦੀਆਂ ਟੀਮਾਂ ਉੱਥੇ ਪਹੁੰਚੀਆਂ ਤਾਂ ਕਿਸਾਨ ਗੁੱਸੇ ਦੇ ਵਿੱਚ ਆ ਗਏ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਇਹ ਮੁਰੱਬੇਬੰਦੀ ਨਹੀਂ ਕਰਨ ਦੇਵਾਂਗੇ। ਤਾਂ ਇਸ ਦਰਮਿਆਨ ਕਿਸ ਤਰੀਕੇ ਦੇ ਨਾਲ ਤਲਖੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਜੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਆਈ ਹੋਈ ਸੀ ਉਹਨਾਂ ਦਾ ਵਿਰੋਧ ਕੀਤਾ ਗਿਆ। ਮਾਹੌਲ ਕੀ ਬਣਿਆ ਸਵੇਰ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਿੱਧਾ ਪਹਿਲਾਂ ਤਸਵੀਰਾਂ ਦਾ ਰੁਖ ਕਰਦੇ ਹਾਂ।
ਅੱਜ ਫੇਰ ਪਿੰਡ ਜੌਨ ਵਿੱਚ ਮੁਰੱਬੇਬੰਦੀ ਕਰਨ ਪਹੁੰਚਿਆ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਭਰਾ। ਆਹ ਦੇਖੋ, ਆਹ ਦੇਖੋ ਵੱਡੀ ਗਿਣਤੀ ਵਿੱਚ। ਆਹ ਦੇਖੋ,
ਇਧਰਲੇ ਪਾਸੇ ਆ ਜਾਓ ਓਏ, ਇਧਰਲੇ ਪਾਸੇ, ਇਧਰਲੇ ਪਾਸੇ ਆਓ, ਡਰਾਉਣ ਵਾਲੇ ਪਾਸੇ ਆਓ।
ਆਹ ਦੇਖੋ ਭਾਰੀ ਗਿਣਤੀ ਵਿੱਚ ਲਗਾਤਾਰ ਸੱਤਵੀਂ ਵਾਰ ਅੱਜ ਪੁਲਿਸ ਪ੍ਰਸ਼ਾਸਨ ਪਹੁੰਚਿਆ ਪਿੰਡ ਜੌਨ ਵਿੱਚ। ਆਹ ਦੇਖੋ, ਅੱਜ ਕੁਛ ਗਰਮੋ ਗਰਮੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ। ਆਹ ਦੇਖੋ, ਫਿਰ ਆਏ ਕੀ ਕਰਨੋਂ ਜਨਾਬ, ਆਏ ਕੀ ਕਰਨੋਂ ਫਿਰ?
ਇੱਕ ਵਾਰੀ ਚ ਕੰਮ ਨਿਬੇੜ ਦੋ। ਲੜਨ ਵਾਸਤੇ ਆਏ ਹੋ ਸਰ?
ਰੋਜ਼ ਰੋਜ਼ ਦਾ ਕੰਮ ਆ ਸਾਡਾ, ਗੋਲੀਆਂ ਮਾਰੋ ਸਾਡੇ।
ਆਹ ਦੇਖੋ ਜੀ, ਭਾਰੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਸਾਨਾਂ ਨਾਲ ਬਹਿਸ ਕਰਦੇ ਹੋਏ ਇੱਥੇ ਪਹੁੰਚਦੇ ਨੇ। ਆਹ ਦੇਖੋ,
ਕਰ ਦੋ ਇੱਕ ਪਾਸਾ।
ਲਗਾਤਾਰ ਫੋਰਸ ਲਿਆਂਦੀ ਆ। ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰਨ ਉਤਰੀ Punjabpolice ਤੇ ਪੰਜਾਬ ਸਰਕਾਰ। ਕਿਸਾਨਾਂ ਦੀ ਹੋਈ ਤੂੰ ਤੂੰ ਮੈਂ ਮੈਂ। ਆਹ ਦੇਖੋ,
ਗੋਲੀ ਮਾਰੋ ਸਾਡੇ, ਹੋਰ ਸਾਡੇ ਤੁਸੀਂ ਰੋਜ਼ ਸਾਡੇ ਗੋਲੀਆਂ ਮਾਰੋ, ਸਾਡਾ ਕੰਮ ਨਿਬੇੜੋ ਪਰੇ, ਜੋ ਕੁਛ ਮਰਜ਼ੀ ਕਰੀ ਜਾਓ, ਸਾਡੇ ਗੋਲੀਆਂ ਮਾਰੋ, ਸਾਡੇ ਗੋਲੀਆਂ।
ਤਿੱਖੀ ਫੈਸਲਾ ਕਰਦੇ ਹੋਏ। ਵਾਹ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ,
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਪਿੰਡ ਫੋੜੀ ਚੱਕ ਤੇ। ਉਹ ਕਹਿੰਦੇ ਵੀ 5 ਮਿੰਟਾਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਬਣਾ ਸਕਦੇ ਹਾਂ। 5 ਮਿੰਟ ਇੱਥੇ ਖੜੋ, ਘੜੀਆਂ ਦੇਖ ਲਓ। ਇਸ ਕਰਕੇ 5 ਮਿੰਟਾਂ ਤੋਂ ਬਾਅਦ ਉਹ ਨਹੀਂ ਹਿਲਾਉਂਦੇ ਸਾਰਾ ਪਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਦੇਖਣ ਦਾ, ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਹਾਂ, ਆਪਣੇ ਨਾਲ ਬਾਰ-ਬਾਰ ਵਿਸ਼ਵਾਸਘਾਤ ਹੁੰਦਾ। ਇਹਦੇ ਬਾਵਜੂਦ ਆਪਾਂ ਗੱਲ ਸੁਣਦੇ ਹਾਂ। ਸੋ ਇਸ ਕਰਕੇ 5 ਮਿੰਟ ਇੱਥੇ ਵੇਟ ਕਰੋ, ਕਿਉਂਕਿ ਕੱਲ੍ਹ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ, ਸਾਰਿਆਂ ਵੱਲੋਂ ਗੱਲਬਾਤ ਚਲਾਈ ਹੋਈ ਹੈ। ਡੀਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ। 11 ਤਰੀਕ ਤੋਂ ਬਾਅਦ ਤੈਅ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਦਾ ਹੱਲ ਕੱਢੀਏ, ਕਿਉਂਕਿ ਜਦੋਂ ਵਿੱਚ ਵਿਚਾਲੇ ਸਾਡੇ ਆਏ ਆ ਜਿਹੜੇ ਆਪਣੇ ਨੁਮਾਇੰਦੇ ਹੁੰਦੇ ਆ, ਡੀਸੀ ਸਾਹਿਬ ਦਾ ਰਵੱਈਆ ਬਹੁਤ ਅੱਕੜ ਸੀ। ਇਸ ਕਰਕੇ ਇਸ ਰਵੱਈਏ ਨੂੰ ਦੇਖਦੇ ਹੋਏ ਬਾਅਦ
ਇਕੱਠਾ ਕਰਕੇ ਲੈ ਗਏ,
ਇਹ ਤੈਅ ਹੋ ਗਿਆ।
ਗੱਡੀ ਧਰ ਲਿਆ।